ਸਭ ਤੋਂ ਪਹਿਲਾਂ ਸਾਡੇ ਪਿਆਰੇ ਦਰਸ਼ਕਾਂ ਦਾ Rana real estate YouTube channel ਵਿੱਚ ਸਵਾਗਤ ਹੈ ਜੀ। ਚੈਨਲ ਨੂੰ ਦੇਖਣ ਵਾਲੇ ਸਾਰੇ ਹੀ ਪਰਿਵਾਰਾਂ ਦੀ ਡਿਮਾਂਡ ਹੁੰਦੀ ਹੈ ਕਿ ਸਸਤੇ ਰੇਟਾਂ ਵਿੱਚ ਸੋਹਣੀਆਂ ਕੋਠੀਆਂ ਦਿਖਾਇਆ ਕਰੋ। ਹਰ ਏਰੀਏ ਵਿੱਚ, ਹਰ ਬਜਟ ਵਿੱਚ ਆਪਾਂ ਕੋਠੀਆਂ ਦਿਖਾਉਂਦੇ ਰਹਿੰਦੇ ਹਾਂ, ਤਾਂ ਚੈਨਲ ਨਾਲ ਜੁੜੇ ਰਹਿਣਾ। ਅੱਜ ਦੀ ਕੋਠੀ ਜੋ ਤੁਹਾਨੂੰ ਦਿਖਾਉਣ ਲੱਗੇ ਹਾਂ, ਬਹੁਤ ਹੀ ਸੋਹਣੀ ਕੋਠੀ ਤਿਆਰ ਕੀਤੀ ਹੋਈ ਹੈ। ਜੇਕਰ ਤੁਸੀਂ ਇਸ ਕੋਠੀ ਤੇ ਪੈਸੇ ਲਗਾਓਗੇ ਤਾਂ ਇਹ ਕੋਠੀ ਪੂਰਾ ਮੁੱਲ ਮੋੜੂਗੀ, ਕਿਉਂਕਿ ਇਸ ਕੋਠੀ ਦੀ ਇਹ ਖਾਸੀਅਤ ਹੈ ਜੀ, ਇਹ ਬਿਲਕੁਲ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਨਾਲ ਹੈ। ਜੇਕਰ ਇਸ ਕੋਠੀ ਤੋਂ ਇੱਕ ਡੇਢ ਕਿਲੋਮੀਟਰ ਦੀ ਦੂਰੀ ਤੇ ਤੁਸੀਂ ਬਾਹਰ ਨਿਕਲਦੇ ਹੋ ਤਾਂ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਨੇ, ਦੀਦਾਰੇ ਦਰਸ਼ਨ ਦੀਦਾਰ ਤੁਸੀਂ ਕਰ ਸਕਦੇ ਹੋ। ਬਿਲਕੁਲ ਗੁਰੂ ਘਰ ਦੇ ਇਤਿਹਾਸਕ ਗੁਰਦੁਆਰਾ ਸਥਾਨ ਦੇ ਨਾਲ ਇਹ ਕੋਠੀ ਮੌਜੂਦ ਹੈ। ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਦੇਵਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਸੂਚਨਾ ਇਹ ਦੇਵਾਂਗੇ, ਜਿਨ੍ਹਾਂ ਪਰਿਵਾਰਾਂ ਨੇ ਦਸ ਲੱਖ, ਵੀਹ ਲੱਖ, ਤੀਹ ਲੱਖ, ਚਾਲੀ ਲੱਖ, ਪੰਜਾਹ ਲੱਖ ਤੋਂ ਕੋਠੀਆਂ ਦੀ ਡਿਮਾਂਡ ਕੀਤੀ ਸੀ, ਆਪਾਂ ਪਿਛਲੀਆਂ ਵੀਡੀਓਜ਼ ਦੇ ਵਿੱਚ ਦਿਖਾ ਚੁੱਕੇ ਹਾਂ। ਚੈਨਲ ਦੀ ਪਲੇਲਿਸਟ ਬਣੀ ਹੋਈ ਹੈ, ਤੁਸੀਂ ਆਪਣੇ ਬਜਟ ਦੇ ਅਕੋਰਡਿੰਗ ਉੱਥੇ ਜਾ ਕੇ ਕੋਠੀਆਂ ਸਾਰੀਆਂ ਦੇਖ ਸਕਦੇ ਹੋ, ਜਾਂ Instagram page, website Rana real estate ninety seven dot com ਤੇ ਜਾ ਕੇ ਵੀ ਸਾਰੀ ਜਾਣਕਾਰੀ ਲੈ ਸਕਦੇ ਹੋ। ਅੱਜ ਦੀ ਕੋਠੀ ਜੋ ਤੁਹਾਨੂੰ ਦਿਖਾਉਣ ਲੱਗੇ ਹਾਂ, ਜਿੱਦਾਂ ਕਿ ਅਸੀਂ ਬਹੁਤ ਸਾਰੇ ਪਰਿਵਾਰਾਂ ਨੂੰ ਵੀਡੀਓ ਪਾਉਣ ਤੋਂ ਪਹਿਲਾਂ ਵੀ ਇਹ ਕੋਠੀ ਦਿਖਾ ਚੁੱਕੇ ਹਾਂ, ਤਾਂ ਸਾਰਿਆਂ ਨੇ ਇਹ ਕੋਠੀ ਬਹੁਤ ਪਸੰਦ ਕੀਤੀ ਹੈਗੀ ਹੈ, ਤਾਂ ਇਸ ਦੀ ਗੱਲ ਚੱਲ ਵੀ ਰਹੀ ਹੈ। ਅਚਨਚੇਤ ਅੱਜ ਆਪਾਂ ਵੀਡੀਓ ਵੀ ਪਾ ਰਹੇ ਹਾਂ। ਤਾਂ ਜਿਸ ਦੇ ਭਾਗਾਂ 'ਚ ਜ਼ਮੀਨ ਹੋਵੇ, ਘਰ ਹੋਵੇ, ਕੋਈ ਵੀ ਭਾਗਾਂ 'ਚ, ਜਿੱਥੇ ਵੀ ਭਾਗਾਂ ਤੋਂ ਬਿਨਾਂ ਕੁਛ ਨਹੀਂ ਮਿਲਦਾ, ਤਾਂ ਉਸ ਬੰਦੇ ਨੂੰ ਉਸ ਦੀ ਭਾਗਾਂ ਦੀ ਚੀਜ਼ ਮਿਲ ਜਾਂਦੀ ਹੈ। ਠੀਕ ਹੈ ਜੀ। ਤਾਂ ਕੋਠੀ ਦੀ ਸਾਰੀ ਸਾਰੀ ਜਾਣਕਾਰੀ ਆਪਾਂ ਸ਼ੁਰੂ ਕਰਨ ਲੱਗੇ ਹਾਂ। ਕੋਠੀ 'ਤੇ ਮਾਰਬਲ ਦਾ, ਟਾਇਲ ਦਾ ਵਰਕ, ਕੋਠੀ ਦੇ ਮਾਲਕਾਂ ਨੇ ਆਪਣੇ ਰਹਿਣ ਲਈ ਬਣਾਈ ਸੀ, ਬਹੁਤ ਹੀ ਰੀਝਾਂ ਲਈ ਬਣਾਈ ਸੀ। ਇਹ ਨਹੀਂ ਕਿ ਕੰਮ ਥੋੜ੍ਹਾ ਇੱਦਾਂ ਦਾ ਕੀਤਾ ਹੋਵੇ, ਵਧੀਆ ਕੰਮ ਕੀਤਾ ਹੋਇਆ ਕੋਠੀ ਦਾ। ਬਾਕੀ ਤੁਸੀਂ ਜਦੋਂ ਆਓਗੇ ਤਾਂ ਆਪਾਂ ਤੁਹਾਨੂੰ ਕੋਠੀ ਦਿਖਾਵਾਂਗੇ ਵੀ, ਖੁਦ ਮਾਲਕ ਵੀ ਤੁਹਾਨੂੰ ਇਸ ਕੋਠੀ ਨੂੰ ਦਿਖਾਉਣਗੇ। ਬਹੁਤ ਹੀ ਵਧੀਆ ਕੰਮ ਕੀਤਾ ਹੋਇਆ ਹੈ, ਲੱਕੜ ਦੇ ਦਰਵਾਜ਼ੇ ਬਹੁਤ ਸੋਹਣੇ ਲਗਾਏ ਹੋਏ ਨੇ। ਤਾਂ ਕੋਠੀ ਦੇ ਜੇਕਰ ਤੁਸੀਂ ਪੈਸੇ ਲਗਾਓਗੇ ਤਾਂ ਇਹ ਪੂਰਾ ਤੁਹਾਡੀ ਕੋਠੀ ਜਿਹੜੀ ਹੈਗੀ ਇਹ ਘਰ ਮੁੱਲ ਮੋੜੂਗੀ। ਠੀਕ ਹੈ ਜੀ। ਤਾਂ ਆਪਾਂ ਜਾਣਕਾਰੀ, ਪ੍ਰਾਈਸ, ਲੋਕੇਸ਼ਨ ਜੋ ਵੀ ਡਿਟੇਲ ਹੈ ਹੁਣ ਇਸ ਵੀਡੀਓ ਵਿੱਚ ਸ਼ੇਅਰ ਕਰਨ ਲੱਗੇ ਹਾਂ, ਤਾਂ ਤੁਸੀਂ ਧਿਆਨ ਨਾਲ ਸੁਣ ਲੈਣਾ ਜੀ। ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਸੌ ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ, ਥ੍ਰੀ ਬੀ ਐਚ ਕੇ, ਦੋ ਬੈੱਡਰੂਮ ਨੀਚੇ ਨੇ, ਇੱਕ ਬੈੱਡਰੂਮ, ਵਾਸ਼ਰੂਮ, ਕਿਚਨ ਜੋ ਵੀ ਇਹਦੇ ਵਿੱਚ ਬਣਿਆ ਹੋਇਆ, ਉੱਪਰ ਵੀ ਬੈੱਡਰੂਮ ਬਣਿਆ ਹੋਇਆ। ਠੀਕ ਹੈ ਜੀ। ਤੁਸੀਂ ਸਾਰੀ ਵੀਡੀਓ ਧਿਆਨ ਨਾਲ ਦੇਖ ਲੈਣਾ ਜੀ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ, ਸੌ ਗਜ ਦੇ ਵਿੱਚ ਇਹ ਇੱਕ ਪੁਆਇੰਟ ਸੱਤ ਸਟੋਰੀ ਕੋਠੀ ਬਣੀ ਹੋਈ ਹੈ। ਉਸ ਤੋਂ ਬਾਅਦ ਇਸ ਦੀ ਜੋ ਲੋਕੇਸ਼ਨ ਹੈ, ਲੋਕੇਸ਼ਨ ਧਿਆਨ ਨਾਲ ਸੁਣ ਲੈਣਾ। ਕੋਠੀ ਦੇ ਵਿੱਚ ਕਾਗਜ਼ਾਤ ਸਾਰੇ ਕੰਪਲੀਟ ਨੇ, ਕੋਠੀ ਦੇ ਕਾਗਜ਼ਾਤ ਸਾਰੇ ਕੰਪਲੀਟ ਨੇ, ਬਾਕੀ ਇਸ 'ਤੇ ਕੰਮ ਵੀ ਸਾਰਾ ਕੰਪਲੀਟ ਕੀਤਾ ਹੋਇਆ ਹੈ। ਠੀਕ ਹੈ ਜੀ। ਲੋਕੇਸ਼ਨ ਇਸ ਦੀ ਆਲਮਗੀਰ ਗੁਰਦੁਆਰਾ ਸਾਹਿਬ, ਜੇਕਰ ਤੁਸੀਂ ਜਾਣਦੇ ਹੋ, ਇਤਿਹਾਸਕ ਗੁਰਦੁਆਰਾ ਹੈ ਆਲਮਗੀਰ ਸਾਹਿਬ। ਠੀਕ ਹੈ ਜੀ। ਆਲਮਗੀਰ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਇਹ ਕੋਠੀ ਮੌਜੂਦ ਹੈ। ਬਾਕੀ ਤੁਹਾਨੂੰ ਓਨਰਾਂ ਦਾ ਨੰਬਰ ਸ਼ੇਅਰ ਕਰ ਦਿੱਤਾ ਜਾਊਗਾ, ਤੁਸੀਂ ਉੱਥੇ ਵੀ ਜਾ ਕੇ ਦੇਖ ਸਕਦੇ ਹੋ। ਲੋਕੇਸ਼ਨ ਦੱਸ ਦਿੱਤੀ ਹੈ, ਜਗ੍ਹਾ ਵੀ ਦੱਸ ਦਿੱਤੀ ਹੈ, ਹੁਣ ਦੱਸ ਦਿੰਦੇ ਹਾਂ ਪ੍ਰਾਈਸ।
ਪ੍ਰਾਈਜ਼ ਵੀ ਕੋਠੀ ਮਾਲਕਾਂ ਨੇ ਬਹੁਤ ਹੀ ਰੀਝਾਂ ਨਾਲ ਤਿਆਰ ਕੀਤੀ ਸੀ, ਤਾਂ ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਪ੍ਰਾਈਜ਼ ਹੈਗਾ ਜੀ ਅਠੱਤੀ ਲੱਖ ਪੰਜਾਹ ਹਜ਼ਾਰ ਇਸ ਦਾ ਪ੍ਰਾਈਜ਼ ਹੈ, ਠੀਕ ਹੈ ਜੀ। ਕਿਉਂਕਿ ਹੁਣ ਅੱਜ ਕੱਲ੍ਹ ਜ਼ਮੀਨ ਦੇ ਵੀ ਰੇਟ ਬਹੁਤ ਜ਼ਿਆਦਾ ਹੋ ਚੁੱਕੇ ਨੇ ਅਤੇ ਘਰ ਬਣਾਉਣ 'ਤੇ, ਕੋਠੀ ਬਣਾਉਣ 'ਤੇ ਪੈਸਾ ਵੀ ਬਹੁਤ ਲੱਗਦਾ ਜੀ, ਠੀਕ ਹੈ ਜੀ। ਇਸ ਕਰਕੇ ਅੱਜ ਕੱਲ੍ਹ ਘਰਾਂ ਦੇ ਰੇਟ ਇਸ ਤਰ੍ਹਾਂ ਨੇ। ਜੇਕਰ ਤੁਸੀਂ ਬੈਂਕ ਲੋਨ ਕਰਵਾਉਣਾ ਹੋਇਆ ਤਾਂ ਆਪਾਂ ਬੈਂਕ ਲੋਨ ਵੀ ਕਰਵਾ ਦੇਵਾਂਗੇ, ਠੀਕ ਹੈ ਜੀ। ਜਿਸ ਤਰ੍ਹਾਂ ਵੀ ਪੇਮੈਂਟ ਕਰਨੀ ਹੋਈ ਤੁਹਾਡੀ, ਉਸ ਤਰੀਕੇ ਨਾਲ ਪੇਮੈਂਟ ਦੀ ਅਦਾਈ ਅਦਾਇਗੀ ਕਰਵਾ ਦਿੱਤੀ ਜਾਵੇਗੀ। ਸਾਰੀ ਕੋਠੀ ਦਾ ਆਪਾਂ ਹਾਊਸ ਟੂਰ ਤੁਹਾਨੂੰ ਦਿਖਾ ਚੁੱਕੇ ਹਾਂ। ਬਹੁਤ ਹੀ ਸੋਹਣੀ ਕੋਠੀ ਬਣੀ ਹੋਈ ਹੈ। ਜੇਕਰ ਹੋਰ ਕੋਠੀਆਂ ਦੇਖਣਾ ਚਾਹੁੰਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ।